ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਸੇਖ ਤਲਵਾੜਾ, ਜ਼ਿਲ੍ਹਾ ਲੁਧਿਆਣਾ। ਜ਼ਿਮੀਂਦਾਰ ਭਰਾ ਆਪਣਾ ਟੌਪ ਦੀ ਗਾਂ ਜੀ ਜ਼ਿਮੀਂਦਾਰ ਭਰਾ ਕੋਲ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸੋ ਜੀ। ਠੀਕ ਹੈ ਜੀ।
ਨਾਮ ਮੇਰਾ ਨਰਿੰਜਨ ਸਿੰਘ ਹੈ, ਪਿੰਡ ਸ਼ੇਖ ਤਲਵਾੜਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਡਾਕਖਾਨਾ ਸਿਰਵਾਂ ਬੇਟ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਨੰਬਰ?
ਨੰਬਰ ਅਠਾਨਵੇਂ ਇੱਕ ਸੌ ਚੁਤਾਲੀ ਸਤਵੰਜਾ ਸੱਤ ਸੌ ਉਨਤਾਲੀ।
ਹਾਂਜੀ। ਠੀਕ ਹੈ ਜੀ। ਤੇ ਆਪਣੇ ਨੇੜੇ ਨੇੜੇ ਪਿੰਡ ਕਿਹੜੇ ਪੈ ਜਾਂਦੇ ਜੀ?
ਪਿੰਡ ਆਪਣੇ ਛੇ ਭੈਣੀ ਰਾਈਆਂ, ਭੂੰਦੜੀ, ਅੰਬੜਾ ਵੀ ਨੇੜੇ ਹੀ ਏ।
ਹਾਂਜੀ। ਹਾਂਜੀ। ਠੀਕ ਹੈ ਜੀ।
ਮੁੱਲਾਂਪੁਰ ਤੋਂ ਬਣਦਾ ਬਾਰਾਂ ਕਿਲੋਮੀਟਰ, ਜਗਰਾਉਂ ਤੋਂ ਤੇਰਾਂ ਕਿਲੋਮੀਟਰ ਏ ਆਪਣਾ ਪਿੰਡ।
ਠੀਕ ਹੈ ਜੀ। ਹਾਂਜੀ।
ਹਾਂਜੀ।
ਕਿੰਨੇ ਦਿਨ ਰਹਿ ਗਏ ਬਾਪੂ ਜੀ ਗਾਂ ਦੇ?
ਗਾਂ ਦੇ ਜੀ ਰਹਿ ਗਏ ਚਾਰ ਦਿਨ ਲੈ ਲਏ, ਪੰਜ ਲੈ ਲਏ, ਚਾਰ ਪੰਜ ਦਿਨ ਰਹਿ ਗਏ ਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਦਿੱਤਾ ਜੀ?
ਦੁੱਧ ਜੀ ਵੇਖੋ ਜੀ, ਮੈਂ ਤਾਂ ਪਿਛਲੀ ਵਾਰ ਦਾ ਸੀ ਤੀਹ ਕਿਲੋ ਚੋਇਆ, ਐਤਕੀ ਪੈਂਤੀ ਤੇ ਮੇਰਾ ਆਈਡੀਆ ਵੀ ਪੈਂਤੀ ਵੀ ਦੇ ਸਕਦੀ, ਚਾਲੀ ਵੀ ਦੇ ਸਕਦੀ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਕੀ ਲੇਵਾ ਲੂਵਾ ਦੇਖ ਰਿਹਾ। ਕਿੰਨੇ ਦਿਨ ਬਾਕੀ ਹੈ ਬਾਪੂ ਜੀ ਦੇ?
ਚਾਰ ਪੰਜ ਦਿਨ ਲੈ ਜੂਗੀ, ਪੰਜ ਦਿਨ ਲੈ ਲਏ, ਚਾਰ ਦਿਨ ਲੈ ਲਏ।
ਚਾਰ ਪੰਜ ਦਿਨ ਬਾਕੀ ਵਾਲੇ ਜੀ। ਸਹੀ।
ਹਾਂਜੀ।
ਤੇ ਇੱਕ ਅੱਧਾ ਦਿਨ ਉੱਪਰ ਹੇਠਾਂ ਵੀ ਲੈ ਸਕਦੀ ਆ।
ਹਾਂ ਹਾਂ
ਠੀਕ ਹੈ ਜੀ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਬਾਪੂ ਜੀ ਤੋਰ ਕੇ ਦਿਖਾਓਗੇ ਜੀ?
ਹਾਂ ਜੀ, ਤੋਰ ਦਿੰਦੇ ਜੀ।
ਠੀਕ ਹੈ ਜੀ।
ਚੱਲ ਪੁੱਤ।
ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਜਰਸੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਚੰਗੀ ਬਾਪੂ ਜੀ ਦੀ ਸੇਵਾ ਨਾਲ ਪਾਲੀ ਵੀ ਆ। ਅੰਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਲੰਮੀ ਤੋਰਤੀ ਬਾਪੂ ਜੀ ਨੇ। ਠੀਕ ਹੈ ਜੀ। ਕਰਮਾਂ ਵਾਲੀ ਦੇ। ਮੋੜ ਲਓ ਜੀ ਬਾਪੂ ਜੀ, ਮੋੜ ਲਓ, ਮੋੜ ਲਓ।
ਆ ਜਾ ਹੜ।
ਲਓ ਜੀ, ਬਿਲਕੁਲ ਠੰਡੀ ਸੀਲ। ਠੀਕ ਹੈ ਜੀ। ਕਰਮਾਂ ਵਾਲੀ ਬਿਊਟੀ ਸੋਹਣੀ ਸੁਨੱਖੀ, ਸਾਰੇ ਪੱਖੋਂ ਪੂਰੇ।
ਇੱਕ ਬੰਦੀ
ਹਾਂਜੀ, ਇੱਥੇ ਬੰਦ ਬਾਪੂ ਜੀ, ਬੰਦ ਦੋ, ਪੂਰੇ ਬੰਦ ਦੋ ਜੀ। ਲੋ ਭਰਾ, ਦੇਖ ਸਕਦੇ ਹੋ ਨੇੜੇ ਤੋਂ, ਕੋਈ ਜ਼ੂਮ ਨਹੀਂ ਕੀਤਾ, ਨਾਰਮਲ ਵੀਡੀਓ ਆ। ਠੀਕ ਹੈ ਜੀ। ਬਾਪੂ ਜੀ ਨਾਲ ਜ਼ਰੂਰ ਗੱਲਬਾਤ ਕਰ ਲਿਓ ਜੀ ਫੋਨ ਤੇ। ਬਾਕੀ ਆਪਾਂ ਬਾਈ ਨੂੰ, ਬਾਪੂ ਜੀ ਨੂੰ ਪੁੱਛਦੇ ਹਾਂ ਰੇਟ, ਕਰਦੇ ਹਾਂ ਬਾਪੂ ਜੀ ਨਾਲ ਗੱਲਬਾਤ। ਹਾਂਜੀ ਬਾਪੂ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇਟ ਫੋਨ ਤੇ ਪੁੱਤ ਕਰਾਂਗੇ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੀ ਹੋਊਗਾ।
ਠੀਕ ਹੈ ਜੀ।
ਹਾਂ।
ਲੋ ਭਰਾ, ਬਾਪੂ ਜੀ ਕਹਿੰਦੇ ਰੇਟ ਵੀ ਜਾਇਜ਼ ਹੀ ਹੋਊਗਾ ਤੇ ਫੋਨ ਤੇ ਦੱਸਣਗੇ। ਠੀਕ ਹੈ ਜੀ। ਬਾਕੀ ਭਰਾ ਆਪਣਾ ਨੰਬਰ ਨੋਟ ਕਰ ਲਓ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਜ਼ਰੂਰ ਸੰਪਰਕ ਕਰੋ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.